ਕਿਤੋਂ ਨਿੰਬੂ ਲੈ ਲਿਆ, ਕਿਤੋਂ ਮਿੱਠਾ ਲੈ ਲਿਆ। ਉਸ ਵੇਲੇ ਨਿੰਬੂ ਮਿੱਠਾ ਹੀ ਹੁੰਦਾ, ਇਸ ਵੇਲੇ ਸ਼ਿਕੰਜਵੀ ਬਣੀ ਸੀ, ਹੈਨਾ? ਇਸ ਵੇਲੇ ਸਾਡੇ ਕੋਲ ਪ੍ਰੋਪਰ ਰੈਡੀ ਸੀ ਸਾਰਾ ਕੁਝ, ਤਾਂ ਉਸ ਚੀਜ਼ ਦੀ ਐਕਸਾਈਟਮੈਂਟ ਤਾਂ ਹੁੰਦੀ ਆ।
ਕਿਉਂਕਿ ਸੀਰੀਜ਼ ਦੇ ਐਪੀਸੋਡਸ ਥੀਏਟਰ 'ਚ ਹੋਣੇ, ਸਕਰੀਨ ਤੇ ਵੱਡੀ ਸਿਨੇਮਾ 'ਚ ਦੇਖਣੇ, ਇਹ ਪੰਜਾਬ 'ਚ ਪਹਿਲੀ ਵਾਰੀ ਹੋ ਰਿਹਾ।
ਐਮਪਾਵਰਮੈਂਟ ਦਿਖਾਈ ਗਈ ਹੈ ਤੇ ਪੰਜਾਬ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਨਾ, ਕਿਸੇ ਵੀ ਗੱਲ ਤੇ ਨਾ ਬਦਲਾ ਲੈਣ ਤੇ ਉਤਾਰੂ ਹੋ ਜਾਂਦੇ ਆ। ਖਾਸ ਤੌਰ ਤੇ ਹੁਣ ਇਹਦੇ ਵਿੱਚ ਤਾਂ ਔਰਤ ਦਿਖਾਈ ਗਈ ਹੈ ਬਦਲਾ ਲੈਂਦੀ।
ਬੰਦੇ ਚ ਅਣਖ ਨਾ ਹੋਵੇ ਤੇ ਔਰਤ ਚ ਮਣਕ ਨਾ ਹੋਵੇ, ਕੋਈ ਫਰਕ ਨਹੀਂ।
ਇਸ ਵਕਤ daaro ਦੀ ਸਟਾਰਕਾਸਟ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਇਹ ਗੱਲਾਂ ਕਰਾਂਗੇ ਕਿ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਉਹਨਾਂ ਦਾ ਰਿਹਾ। ਦੋ ਐਪੀਸੋਡ ਅੱਜ ਅਸੀਂ ਦੇਖੇ ਤੇ ਹੋਰ ਵੀ ਤੁਹਾਨੂੰ ਡਾਊਨਲੋਡ ਕਰਕੇ ਐਪੀਸੋਡ ਦੇਖਣੇ ਕਿਉਂ ਦੇਖਣੇ ਚਾਹੀਦੇ, ਉਹ ਪੁੱਛਾਂਗੇ। ਹਾਂਜੀ, ਅਹ, ਤੁਸੀਂ ਅੱਜ ਜਦੋਂ ਸਕਰੀਨ ਤੇ ਦੇਖੀ daaro ਤੇ ਜਦੋਂ ਤੁਸੀਂ ਪਰਫਾਰਮ ਕਰ ਰਹੇ ਸੀ, ਜਦੋਂ ਤੁਹਾਡੀ ਸ਼ੂਟਿੰਗ ਚੱਲ ਰਹੀ ਸੀ, ਉਸ ਸਮੇਂ ਤੇ ਇਸ ਸਮੇਂ ਵਿੱਚ ਕੀ ਡਿਫਰੈਂਸ ਨਜ਼ਰ?
ਦੇਖੋ, ਇਸ ਵੇਲੇ ਤਾਂ ਕਹਿੰਦੇ ਹੁੰਦੇ ਆ ਵੀ ਇੱਕ ਜਦੋਂ ਅਸੀਂ ਬਾਜ਼ਾਰ ਜਾਂਦੇ ਆ, ਕਿਤੋਂ ਨਿੰਬੂ ਲੈ ਲਿਆ, ਕਿਤੋਂ ਮਿੱਠਾ ਲੈ ਲਿਆ। ਉਸ ਵੇਲੇ ਨਿੰਬੂ ਮਿੱਠਾ ਹੀ ਹੁੰਦਾ, ਇਸ ਵੇਲੇ ਸ਼ਿਕੰਜਵੀ ਬਣੀ ਸੀ, ਹੈਨਾ? ਇਸ ਵੇਲੇ ਸਾਡੇ ਕੋਲ ਪ੍ਰੋਪਰ ਰੈਡੀ ਸੀ ਸਾਰਾ ਕੁਝ, ਤਾਂ ਉਸ ਚੀਜ਼ ਦੀ ਐਕਸਾਈਟਮੈਂਟ ਤਾਂ ਹੁੰਦੀ ਆ। ਬਣੀ ਚੀਜ਼ ਦਾ ਸਵਾਦ ਆਉਂਦਾ, ਕਿਉਂਕਿ ਉਹਦੇ ਵਿੱਚ ਜਿਹੜੀ ਬੈਕਬੋਨ ਹੁੰਦੀ ਮਿਊਜ਼ਿਕ ਔਰ ਡਾਇਰੈਕਟਰ ਨੇ ਤੁਹਾਡੇ ਕੋਲ ਉੱਥੇ ਚਾਹੇ ਦੋ ਕੱਟ ਲਏ, ਚਾਹੇ ਤਿੰਨ ਕੱਟ ਲਏ, ਉਹਦੇ ਵਿੱਚੋਂ ਇੱਕ ਚੰਗੀ ਚੀਜ਼ ਪਰੋਸ ਕੇ ਸਾਡੇ ਸਾਹਮਣੇ ਰੱਖੀ, ਤਾਂ ਆਬਵੀਅਸ ਜਦੋਂ ਚੰਗੀ ਚੀਜ਼ ਸਾਡੇ ਸਾਹਮਣੇ ਆਉਂਦੀ, ਉਸ ਚੀਜ਼ ਨੂੰ ਦੇਖ ਕੇ ਮਾਣ ਤਾਂ ਹੁੰਦਾ ਹੀ ਆ, ਹਨਾ? ਸੋ ਅਮਰਦੀਪ ਭਾਜੀ ਤੇ ਸਿਰ ਤੇ ਸਿਹਰਾ ਵੱਜਦਾ, ਬਹੁਤ ਸੋਹਣੇ ਤਰੀਕੇ ਨਾਲ ਉਹਨਾਂ ਨੇ ਸਾਰੀ ਵੈਬ ਸੀਰੀਜ਼ ਬਣਾਈ। ਮੈਨੂੰ ਲੱਗਦਾ ਜਿੱਦਾਂ ਦੋ ਐਪੀਸੋਡ ਆਪਾਂ ਅੱਜ ਇੱਥੇ ਪਲੇ ਕੀਤੇ, ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਇੱਥੇ ਵੀਰ ਭਰਾ ਆਏ ਸੀ, ਉਹ ਸਾਰੇ ਉਹ ਦੇਖਣਗੇ ਤਾਂ ਹੋਰ ਐਪਰੀਸ਼ੀਏਟ ਕਰਨਗੇ। ਓਵਰਆਲ ਸਾਨੂੰ ਬਹੁਤ ਮਜ਼ਾ ਆਇਆ ਉੱਥੇ ਵੀ ਔਰ ਇੱਥੇ ਵੀ।
ਤੁਸੀਂ ਇਸ ਵੈਬ ਸੀਰੀਜ਼ ਦੇ ਐਪੀਸੋਡ ਵਿੱਚ daaro ਦੀਆਂ ਯਾਦਾਂ ਵਿੱਚ ਨਜ਼ਰ ਆਏ ਤੇ ਜਦੋਂ ਤੁਸੀਂ ਸ਼ੂਟ ਕਰ ਰਹੇ ਸੀ ਉਸ ਸਮੇਂ ਦੇ ਐਕਸਪੀਰੀਅੰਸ ਨੂੰ ਤੇ ਅੱਜ ਜਦੋਂ ਤੁਸੀਂ ਸਕਰੀਨ ਤੇ ਵੀ ਦੇਖਿਆ ਹੋਣਾ ਆਪਣੇ ਆਪ ਨੂੰ, ਅ, ਤਾਂ ਕਿਵੇਂ ਦਾ ਲੱਗਿਆ?
ਬਹੁਤ ਵਧੀਆ ਲੱਗਿਆ ਔਰ ਥੀਏਟਰ 'ਚ ਦੇਖਿਆ ਸਭ ਤੋਂ ਵਧੀਆ ਲੱਗਿਆ, ਕਿਉਂਕਿ ਸੀਰੀਜ਼ ਦੇ ਐਪੀਸੋਡਸ ਥੀਏਟਰ 'ਚ ਹੋਣੇ, ਸਕਰੀਨ ਤੇ ਵੱਡੀ ਸਿਨੇਮਾ 'ਚ ਦੇਖਣੇ, ਇਹ ਪੰਜਾਬ 'ਚ ਪਹਿਲੀ ਵਾਰੀ ਹੋ ਰਿਹਾ। ਔਰ ਮੈਨੂੰ ਲੱਗਦਾ ਆਪਾਂ ਪਹਿਲਾਂ ਵੀ ਸੀਰੀਜ਼ ਆਈਆਂ, ਆਪਾਂ ਕਦੀ ਪੰਜਾਬ 'ਚ ਨਾ ਤਾਂ ਸੀਰੀਜ਼ ਦਾ ਟ੍ਰੇਲਰ ਕਦੀ ਥੀਏਟਰ 'ਚ ਲਾਂਚ ਹੋਇਆ, ਨਾ ਕਦੀ ਐਪੀਸੋਡਸ ਦਿਖਾਏ ਗਏ ਆ ਔਰ ਨਾ ਹੀ ਸਕਸੈਸ ਪਾਰਟੀ ਹੋਈ ਆ। ਇਹ ਤਿੰਨੋਂ ਚੀਜ਼ਾਂ daaro ਦੇ daaro ਦੀ ਪੂਰੀ ਟੀਮ ਦੇ ਹਿੱਸੇ ਆਈਆਂ। ਸੇ ਇਹ ਲਈ ਅਸੀਂ ਬਹੁਤ ਖੁਸ਼ ਵੀ ਹਾਂ, ਥੈਂਕਫੁਲ ਹਾਂ ਪਰਮਾਤਮਾ ਦੇ।
ਜੋ ਸਕਸੈਸ ਪਾਰਟੀ ਅੱਜ ਹੋ ਰਹੀ ਹੈ, ਜੋ ਲੋਕਾਂ ਦਾ ਪਿਆਰ ਮਿਲਿਆ ਹੈ ਇਸ ਫਿਲਮ ਨੂੰ, ਅ, ਤੁਹਾਨੂੰ ਕਿਵੇਂ ਦਾ ਲੱਗ ਰਿਹਾ?
ਵਧੀਆ ਲੱਗ ਰਿਹਾ, ਪਰ ਪਾਰਟੀ ਖਾਣ ਨੂੰ ਮਿਲਿਆ ਨਹੀਂ ਕੁਛ ਹਜੇ ਸਾਨੂੰ।
ਸਾਨੂੰ ਬਹੁਤ ਕੁਝ ਮਿਲਿਆ।
ਇੱਕ ਇੱਕ ਮੇਰੀ ਗੱਲ ਸੁਣ, ਇਹ ਇਹ ਦੋਨੋਂ ਮੇਰੇ ਆਲੇ ਦੁਆਲੇ ਖੜੇ ਨਾ, ਮਿਲਿਆ ਪਤਾ ਕਿਉਂ ਨਹੀਂ ਹੈ? ਕਿਉਂਕਿ ਉਹ ਦੋਨੋਂ ਸੀਰੀਜ਼ ਐਪੀਸੋਡ ਖਤਮ ਹੋ ਗਏ ਨਾ, ਉਦੋਂ ਪਹੁੰਚੇ ਆ। ਅਸੀਂ ਸੈਂਡਵਿਚ, ਅਸੀਂ ਉਹ ਆਪਣੇ ਕਹਿੰਦੇ ਪੌਪਕੌਰਨਸ, ਕੋਈ ਕੋਲਡ ਡਰਿੰਕ।
ਐਕਚੁਅਲੀ ਐਕਚੁਅਲੀ ਅਮਨ ਭਾਜੀ,
ਮੈਂ ਉਹੀ ਕਹਿ ਰਹੀ, ਸਾਨੂੰ ਵੀ ਮਿਲਿਆ, ਇਹਨਾਂ ਨੂੰ ਕਿਉਂ ਨਹੀਂ ਮਿਲਿਆ?
ਮੈਂ ਵਰਡ
ਰੌਲਾ ਪਤਾ ਕੀ ਹੋਇਆ?
ਆ ਦੇਖ,
ਵਰਡ ਵਾਪਸ ਲੈਣਾ ਮੈਂ ਆਪਣਾ।
ਨਹੀਂ, ਐਕਚੁਅਲੀ ਐਕਚੁਅਲੀ ਜਿੱਦਾਂ ਨਾ ਹੁਣ daaro ਵਧੀਆ ਲੱਗੀ ਸਾਰਿਆਂ ਨੂੰ, ਅਸੀਂ ਫੀਲਿੰਗ ਚੱਕ ਗਏ ਸੀ, ਅਸੀਂ ਹੁਣ ਘੈਂਟ ਐਕਟਰ ਬਣ ਗਏ।
ਇਹ ਜ਼ਰੂਰੀ ਵੀ ਹੈ, ਐਟੀਟਿਊਡ ਤਾਂ ਜ਼ਰੂਰੀ ਹੈ, ਐਟੀਟਿਊਡ ਤੋਂ ਤਾਂ ਜਾਣੇ ਜਾਂਦੇ ਸਾਰੇ। ਤੇ ਇਸ ਫਿਲਮ ਵਿੱਚ ਵੂਮਨ ਐਮਪਾਵਰਮੈਂਟ ਦਿਖਾਈ ਗਈ ਹੈ ਤੇ ਪੰਜਾਬ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਨਾ, ਕਿਸੇ ਵੀ ਗੱਲ ਤੇ ਨਾ ਬਦਲਾ ਲੈਣ ਤੇ ਉਤਾਰੂ ਹੋ ਜਾਂਦੇ ਆ, ਖਾਸ ਤੌਰ ਤੇ ਹੁਣ ਇਹਦੇ ਵਿੱਚ ਤਾਂ ਔਰਤ ਦਿਖਾਈ ਗਈ ਹੈ ਬਦਲਾ ਲੈਂਦੀ, ਤਾਂ ਉਸ ਨੂੰ ਕਿਵੇਂ ਵੇਖਦੇ ਹੋ ਕਿ ਵਾਕਈ ਇਹ ਆਡੀਅੰਸ ਤੇ ਅਸਰ ਕਰੇਗੀ?
ਕਰੇਗੀ ਇਹ ਕਿਤੇ ਨਾ ਕਿਤੇ। ਐਕਚੁਅਲੀ ਜੋ ਭਾਈ ਨੇ ਡਾਇਲੌਗਸ ਲਿਖੇ ਆ ਨਾ, ਉਹ ਆਮ ਜ਼ਿੰਦਗੀ ਦੇ ਵਿੱਚੋਂ ਬਹੁਤ ਰਿਲੇਟ ਕਰਦੇ ਆ। ਉਹਨਾਂ ਨੇ ਸਪੈਸ਼ਲੀ ਨਹੀਂ ਥੋਪੇ ਵੀ ਤੁਸੀਂ ਸੁਣੋ, ਉਹ ਤੁਹਾਨੂੰ ਆਟੋਮੈਟਿਕਲੀ ਬੋਲਦੇ ਬੋਲਦੇ ਆਪਣੀ ਲਾਈਫ ਫੀਲ ਕਰੋਗੇ ਵੀ ਨਹੀਂ ਯਾਰ, ਇਹ ਸਹੀ ਕਹਿ ਰਿਹਾ। ਤੇ ਗਈ ਗਈ- ਤੁਸੀਂ ਗੱਲ ਕਰ ਰਹੇ ਹੋ ਕਿ ਬਦਲੇ ਵਾਲੀ, ਉਹ ਕੀ ਕਰੀਏ, ਪੰਜਾਬ ਗਰੋ ਹੀ ਇਦਾਂ ਹੋਇਆ। ਤੁਸੀਂ ਉੱਥੋਂ ਚੁਰਾਸੀ ਤੋਂ ਲਾ ਲਓ, ਉੱਥੋਂ ਕਿੰਨਾ ਕੁ ਸਿਹਾ, ਉਹ ਸਾਡੇ ਐਕਚੁਅਲੀ ਪੰਜਾਬ ਦੇ ਬਲੱਡ 'ਚ ਹੀ ਹੈ। ਇਹ ਕੋਈ ਬੁਰੀ ਗੱਲ ਨਹੀਂ। ਕਹਿੰਦਾ ਬੰਦੇ 'ਚ ਮੜਕ ਨਾ ਹੋਵੇ, ਕੀ ਸੀ, ਬੰਦੇ 'ਚ ਅਣਖ ਨਾ ਹੋਵੇ ਤੇ ਔਰਤ 'ਚ ਮੜਕ ਨਾ ਹੋਵੇ, ਕੋਈ ਫਰਕ ਨਹੀਂ।
ਅੱਜ ਦੇ ਸਮੇਂ ਵਿੱਚ ਕਈ ਘਰਾਂ ਦੇ ਵਿੱਚ ਬਰਾਬਰੀ ਨਹੀਂ ਹੁੰਦੀ ਔਰਤਾਂ ਨੂੰ, ਉਸ ਤਰ੍ਹਾਂ ਬਹੁਤ ਸਾਰੀ ਰੈਸਟ੍ਰਿਕਸ਼ਨ ਹੁੰਦੀ, ਪਰ ਜਦੋਂ ਦਾਰੋ ਫਿਲਮ ਆਈ ਗਈ, ਸਕਰੀਨ ਤੇ ਜੋ ਨਜ਼ਰ ਆ ਰਿਹਾ, ਕੀ ਤੁਹਾਨੂੰ ਲੱਗਦਾ ਉਹਨਾਂ ਪਰਿਵਾਰਾਂ ਤੇ ਉਹ ਅਸਰ ਕਰੇਗੀ ਤੇ ਸਿਰਫ ਇੰਨੇ ਸਮੇਂ ਲਈ ਨਹੀਂ ਜਿੰਨੇ ਸਮੇਂ ਤੱਕ ਦਰਸ਼ਕ ਦੇਖ ਰਿਹਾ, ਬਲਕਿ ਉਸ ਤੋਂ ਬਾਅਦ?
ਦੇਖੋ, ਹੋਣਾ ਤਾਂ ਚਾਹੀਦਾ, ਕਿਉਂਕਿ ਆਪਾਂ ਅ, ਅਮਰਦੀਪ ਗਿੱਲ ਭਾਜੀ ਦਾ ਐਕਚੁਅਲੀ daaro ਬਣਾਉਣ ਦਾ ਸਿਰਫ ਪਿੱਛੇ ਥਾਟ ਇਹੀ ਨਹੀਂ ਸੀਗਾ ਕਿ ਆਪਾਂ ਇੱਕ ਸੀਰੀਜ਼ ਬਣਾ ਰਹੇ ਹਾਂ, ਤੇ ਉਹ ਕਿਤੇ ਨਾ ਕਿਤੇ ਲਿਖਤ ਵਿੱਚ ਜਾਂ ਉਹਨਾਂ ਦੇ ਵਿਚਾਰ ਵਿੱਚ ਨਾ, ਸੋਚ ਵਿੱਚ ਇਹ ਵੀ ਹੈਗਾ ਕਿ ਕੁਛ ਨਾ ਕੁਛ ਆਪਾਂ ਕਹਿਣਾ ਵੀ ਹੈ। ਸੋ ਬੇਸਿਕਲੀ ਕਹਿਣ ਲਈ daaro ਬਣਾਈ ਗਈ ਹੈ ਔਰ ਇੰਨੀ ਲੋਕਾਂ ਨੂੰ ਪਸੰਦ ਆ ਰਹੀ ਹੈ, it means ਉਹ ਲੋਕ ਦੇਖ ਰਹੇ ਆ, ਐਪਰੀਸ਼ੀਏਟ ਕਰ ਰਹੇ ਆ, ਉਹਨਾਂ ਨੂੰ ਪਸੰਦ ਆ ਰਹੀ ਹੈ ਜਾਂ ਕਿਤੇ ਨਾ ਕਿਤੇ ਇਫੈਕਟ ਹੋ ਰਿਹਾ ਪੋਜ਼ਿਟਿਵਲੀ, ਕਿਉਂਕਿ ਹੈ ਤਾਂ ਸੱਚਾਈ ਹੈ ਨਾ ਜਿਹੜੀ ਇਹ ਚੀਜ਼। ਕਿਉਂਕਿ ਹਾਲੇ ਤਾਂ ਦੋ ਐਪੀਸੋਡ ਮੈਨੂੰ ਲੱਗਦਾ ਇੱਥੇ ਜਿਹੜਾ ਜਿਹਨਾਂ ਨੇ ਦੇਖੇ ਦੋ ਦੇਖੇ ਹੋਣਗੇ, ਬ- ਤੁਸੀਂ ਸ਼ਾਇਦ ਅਗਲੇ ਨਹੀਂ ਦੇਖੇ ਹੋਣਗੇ, ਪਰ ਤੁਸੀਂ ਅਗਲੇ ਵੀ ਤੁਸੀਂ ਦੇਖੋਗੇ ਨਾ, ਤੁਸੀਂ ਖੁਦ ਕਹੋਗੇ ਕਿ ਹਾਂ।
ਆ ਰਹੀ ਹੈ ਕਿ ਅੱਗੇ ਕੀ ਹੋਵੇਗਾ। ਤੁਹਾਡਾ ਤਜਰਬਾ ਓਵਰਆਲ ਕਿੱਦਾਂ ਦਾ ਰਿਹਾ ਪੂਰੀ ਟੀਮ ਦੇ ਨਾਲ ਇੰਨੇ ਸੀਰੀਅਸ ਟੌਪਿਕ ਤੇ ਜਦੋਂ ਇਹ ਫਿਲਮ ਫਿਲਮਾਈ ਜਾ ਰਹੀ?
ਨਹੀਂ ਦੇਖੋ, ਸਾਰੇ ਜਿੰਨੇ ਵੀ ਇਹ ਪਾਤਰ ਸਾਰੇ ਸੀਗੇ, ਬੇਸਿਕਲੀ ਇਹ ਫਿਲਮ ਜਿਸ ਜਿਸ ਤਰੀਕੇ ਦੇ ਨਾਲ ਬਣੀ ਆ, ਸਾਰੇ ਭਰਾ ਹੀ ਆ ਤੇ ਸ- ਅਸੀਂ ਇੱਕ ਪਿਕਨਿਕ ਦੇ ਤਰ੍ਹਾਂ ਅਸੀਂ ਇਸ ਇਸ ਸ਼ੂਟ ਨੂੰ ਇੰਜੋਏ ਕੀਤਾ। ਸਾਰੇ ਭਰਾ ਸੀ, ਬਹਾਨੇ ਨਾਲ ਇਕੱਠੇ ਹੋਏ ਸੀ, ਆਜੋ ਆਪਾਂ ਵੈਬ ਸੀਰੀਜ਼ ਕਰਨੀ। ਜਦੋਂ ਉਸ ਤਰੀਕੇ ਨਾਲ ਵੈਬ ਸੀਰੀਜ਼ ਬਣਦੀ ਆ ਤਾਂ ਅਸੀਂ ਅਸੀਂ ਮਾਣ ਹੀ ਮਹਿਸੂਸ ਕੀਤਾ ਹਨਾ, ਕਿਉਂਕਿ ਸਾਰੇ ਜਿੰਨੇ ਹੋਏ, ਅਮਨ ਵੀਰੇ ਹੋਣੀ ਹੋ ਗਏ, ਨਵੀ ਹੋਰੀ ਹੋ ਗਏ, ਸਾਰੇ ਅਸੀਂ ਭਰਾ ਆ। ਭਰਾ ਇਕੱਠੇ ਹੋ ਕੇ ਅਸੀਂ ਫਨ ਕੀਤਾ, ਬਹੁਤ ਇੰਜੋਏ ਕੀਤਾ ਉਸ ਚੀਜ਼ ਨੂੰ। ਤਾਂ ਬਾਬਾ ਚੜ੍ਹਦੀ ਕਲਾ ਚ ਕਰੇ, ਹੁਣ ਆਡੀਅੰਸ ਪਿਆਰ ਹੋਰ ਵੱਧ ਤੋਂ ਵੱਧ ਦੇਵੇ ਤਾਂ ਸਵਾਦ ਆਊਗਾ।
ਤੁਸੀਂ ਕੋਈ ਮਿੱਠੀ ਯਾਦ ਸਾਂਝੀ ਕਰਨੀ ਚਾਹੋਗੇ ਜਦੋਂ ਤੁਸੀਂ ਸ਼ੂਟ ਕਰ ਰਹੇ ਸੀ, ਜੋ ਤੁਸੀਂ ਦਰਸ਼ਕਾਂ ਨਾਲ ਸ਼ੇਅਰ ਕਰ ਸਕਦੇ ਹੋ?
ਸਾਰੀਆਂ ਚੀਜ਼ਾਂ ਵਧੀਆ ਸੀ। ਤੁਸੀਂ ਮੇਰਾ ਐਕਚੁਅਲੀ ਤੁਸੀਂ ਪੂਰੇ ਐਪੀਸੋਡ ਦੇਖਿਓ ਤੇ ਜਿਹੜਾ ਬਲਕਾਰ ਹੈ ਐਸੈਟ
ਆਫ ਸਕਰੀਨ ਜੋ ਅਸੀਂ ਨਹੀਂ ਦੇਖ ਪਾਏ,
ਅੱਛਾ ਲੱਗਦਾ ਤੁਹਾਨੂੰ। ਉੱਥੇ ਇੱਕ ਸੀਨ ਆਊਗਾ ਹਸਬੈਂਡ ਵਾਈਫ ਦਾ ਸਾਡਾ, ਉਹ ਔਨ ਸੈਟ ਅਸੀਂ ਬਹੁਤ ਅਪਸੈਟ ਹੋ ਗਏ ਸੀ ਉਹ ਸੀਨ ਰੀਅਲ ਲੈ ਕੇ, ਮਤਲਬ ਸਾਰੇ ਸਾਰੇ ਪਾਸੇ ਉਹ ਮਾਹੌਲ ਬਣ ਗਿਆ ਸੀਗਾ। ਉਹ ਸੀਨ ਹਮੇਸ਼ਾ ਹੀ ਯਾਦ ਆਉਂਦਾ ਕਿ ਸਾਰੇ ਇਮੋਸ਼ਨਲ ਹੋ ਗਏ ਸੀ ਉਹ ਸੀਨ ਨੂੰ ਲੈ ਕੇ ਨਾ, ਤੇ ਉਹ ਕਿਤੇ ਨਾ ਕਿਤੇ ਤੁਹਾਨੂੰ ਵੀ ਦੇਖ ਕੇ ਹੋਗਾ ਸੀ।
ਆਖਰ ਵਿੱਚ ਤੁਸੀਂ ਦੱਸ ਦਿਓ ਕਿਉਂ ਦੇਖਣੀ ਚਾਹੀਦੀ ਤਾਂ।
ਕਿਉਂਕਿ daaro ਬਹੁਤ ਵਧੀਆ ਘੈਂਟ ਬਣੀ ਆ।
ਕਿਉਂਕਿ ਅਸੀਂ ਉਹਦੇ ਚ
ਐਸੀ ਵੀ ਹੈਗੇ ਅਸੀਂ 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 ਦੋਨੋਂ ਇੱਕ ਦੂਜੇ ਦੇ ਬਹੁਤ ਅਜੀਬ, ਮਤਲਬ ਮੈਂ ਬਹੁਤ ਜ਼ਿਆਦਾ ਤੁਹਾਨੂੰ ਦੱਸਿਆ ਨਾ ਪਹਿਲਾਂ ਵੀ, ਮੈਂ ਕਾਫੀ ਉਹ ਗੱਲਬਾਤ ਕਰ ਚੁੱਕਿਆ ਕਿ ਮੈਂ ਇਹਨਾਂ ਦਾ ਭਾਈ ਦਾ ਫੈਨ ਆ, ਇਸ ਲਈ ਦੇਖੋ, ਤੇ ਇਹ ਮੈਨੂੰ ਬਹੁਤ ਪਿਆਰ ਕਰਦੇ ਆ। ਮੈਂ ਇਹਨਾਂ ਦਾ ਛੋਟਾ ਭਰਾ ਆ ਨਾ, ਕਹਿ ਸਕਦੇ ਛੋਟਾ।
ਤੇ ਇਹ ਤੇ ਇਹ ਇਹ ਸਾਡੇ ਡਿਸਟ੍ਰਿਕਟ ਜਲੰਧਰ ਤੋਂ ਆ, ਜਿੱਥੋਂ ਮੈਂ ਆ, ਤਾਂ ਵੀ ਦੇਖਣੀ ਚਾਹੀਦੀ ਹੈ।
ਸਲਾਹ ਕਰ ਲਓ, ਸਲਾਹ ਕਰ। ਅਸੀਂ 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 ਤਾਂ ਭਰਾ ਵਾਂ, ਅਸੀਂ ਗਵਾਂਢੀ ਆ, ਗਵਾਂਢੀ ਆ।
ਤੇ ਤਾਂ ਭਰਾ ਵਾਂ। ਤੇ ਦਾਰੋ ਵਾਕਈ ਬਾਕਮਾਲ ਹੈ, ਸੀਰੀਜ਼ ਹੈ, ਚਾਹੇ ਉਹ ਕਹਾਣੀ ਹੋਵੇ, ਡਾਇਲੌਗਸ ਹੋਣ, ਸਕਰੀਨ ਪਲੇ ਹੋਵੇ, ਐਕਟਿੰਗ, ਪਰਫਾਰਮੈਂਸ, ਡਾਇਰੈਕਸ਼ਨ, ਸਾਰਾ ਕੁਝ ਹੋਵੇ, ਉਹ ਦੇਖਣੀ ਹੀ ਬਣਦੀ ਹੈ।
ਵਾਹ, ਦੇਖ ਕੇ ਆਇਓ।
ਬਹੁਤ ਸ਼ੁਕਰੀਆ। ਤਾਂ ਇਹ ਸਟਾਰ ਕਾਸਟ daaro ਦੀ ਜੋ ਸਾਡੇ ਨਾਲ ਗੱਲਬਾਤ ਕਰਦੀ ਨਜ਼ਰ ਆਈ ਤੇ ਕਿਉਂ ਦੇਖਣੀ ਚਾਹੀਦੀ daaro, ਇਹ ਵੀ ਦੱਸਦੀ ਹੋਈ ਨਜ਼ਰ ਆਈ। ਤੇ ਤੁਸੀਂ ਵੀ kableone download ਕਰੋ ਤੇ daaro web series ਦੇਖੋ।